ਨਮਸਕਾਰ, Sachkahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਦੇਸ਼ ਭਰ ਵਿੱਚ ਸ਼ਰਧਾ ਦੇ ਨਾਲ ਮਨਾਈ ਗਈ ਰਾਮਨਵਮੀ। ayodhya ਦੇ ਰਾਮ ਮੰਦਿਰ ਵਿੱਚ ram lala ਦਾ ਹੋਇਆ ਸੂਰਜ ਤਿਲਕ। ਦਿੱਲੀ, ਹਰਿਆਣਾ ਤੋਂ ਲੈ ਕੇ ਕਰਨਾਟਕ, ਮਹਾਰਾਸ਼ਟਰ ਤੇ ਗੁਜਰਾਤ ਤੋਂ ਲੈ ਕੇ ਮਣੀਪੁਰ ਦੇ ਮੰਦਿਰਾਂ ਵਿੱਚ ਦਰਸ਼ਨ ਕਰਨ ਪਹੁੰਚੇ ਲੱਖਾਂ ਸ਼ਰਧਾਲੂ। ਦੱਸ ਦਈਏ ਕਿ ਇਸ ਦੌਰਾਨ ayodhya ਦੇ ਰਾਮ ਮੰਦਿਰ ਦਰਸ਼ਨ ਦੇ ਲਈ ਪਹੁੰਚੇ ਸ਼ਰਧਾਲੂਆਂ ਨੇ ਸਰਯੂ ਨਦੀ ਦੇ ਵਿੱਚ ਲਗਾਈ ਡੁਬਕੀ। ਛੱਤੀਸਗੜ੍ਹ ਦੇ ਕਾਂਕੇਰ ਜ਼ਿਲ੍ਹੇ ਵਿੱਚ ਜਵਾਨਾਂ ਅਤੇ ਨਕਸਲੀਆਂ ਦੇ ਵਿੱਚ ਪੰਜ ਘੰਟੇ ਤੱਕ ਚੱਲੀ ਮੁੱਠਭੇੜ। ਸੈਨਿਕਾਂ ਨੇ ਨਕਸਲੀਆਂ ਦੇ ਠਿਕਾਣਿਆਂ ਵਿੱਚ ਘੁਸ ਕੇ ਉਹਨਾਂ ਦੇ ਉਨੱਤੀ ਮੈਂਬਰਾਂ ਦਾ ਕੀਤਾ ਐਨਕਾਊਂਟਰ। ਮੁੱਠਭੇੜ ਦੇ ਵਿੱਚ ਨਕਸਲੀ ਦੁਪਹਿਰ ਦਾ ਖਾਣਾ ਖਾ ਕੇ ਬੇਫਿਕਰ ਹੋ ਕੇ ਬੈਠੇ ਸਨ। ਉਸ ਸਮੇਂ ਜਵਾਨਾਂ ਨੇ ਬੋਲ ਦਿੱਤਾ ਹਮਲਾ। ਦੱਸ ਦਈਏ ਕਿ ਇਸ ਮਿਸ਼ਨ ਦੇ ਦੌਰਾਨ ਕਰੀਬ ਤਿੰਨ ਸੌ ਮੀਟਰ ਤੱਕ ਜਵਾਨ ਉਹਨਾਂ ਦੇ ਕਰੀਬ ਪਹੁੰਚੇ ਅਤੇ ਮੌਕਾ ਮਿਲਦੇ ਹੀ ਉਹਨਾਂ ਨੂੰ ਉਤਾਰ ਦਿੱਤਾ ਗਿਆ ਮੌਤ ਦੇ ਘਾਟ। ਡੇਰਾ ਸੱਚਾ ਸੌਦਾ ਦੇ ਸੰਸਥਾਪਕ ਪੂਜਨੀਕ ਬੇਪਰਵਾਹ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਦੀ ਪਵਿੱਤਰ ਯਾਦ ਵਿੱਚ ਇਸ ਵਾਰ ਅਠਾਰਾਂ ਅਪ੍ਰੈਲ ਤੋਂ ਪੰਦਰਵਾਂ YaadEMurshid ਵਿਕਲਾਂਗਤਾ ਨਿਵਾਰਣ ਸ਼ਿਵਰ ਦਾ ਕੀਤਾ ਜਾ ਰਿਹਾ ਹੈ ਆਯੋਜਨ। ਕੈਂਪ ਦੀ ਤਿਆਰੀਆਂ ਲਗਭਗ ਹੋ ਚੁੱਕੀਆਂ ਮੁਕੰਮਲ। ਦੱਸ ਦਈਏ ਕਿ ਸ਼ਾਹ ਸਤਨਾਮ ਜੀ ਸਪੈਸ਼ਲਿਟੀ ਹਸਪਤਾਲ ਸਰਸਾ ਵਿੱਚ ਆਯੋਜਿਤ ਹੋਣ ਵਾਲੇ ਇਸ ਕੈਂਪ ਵਿੱਚ ਵਿਸ਼ੇਸ਼ ਡਾਕਟਰਾਂ ਦੁਆਰਾ ਮਰੀਜ਼ਾਂ ਦਾ ਹੋਵੇਗਾ ਮੁਫਤ ਇਲਾਜ, ਜਦਕਿ ਲੈਬੋਰੇਟਰੀ ਟੈਸਟ, X-ray, operation, ਦਵਾਈਆਂ ਅਤੇ ਕੈਲੀਪਰ ਵੀ ਦਿੱਤੇ ਜਾਣਗੇ ਮੁਫਤ। ਲੋਕ ਸਭਾ ਚੋਣਾਂ ਦੇ ਪਹਿਲੇ ਫੇਜ਼ ਦੀ ਇੱਕ ਸੌ ਦੋ ਸੀਟਾਂ ਤੇ ਉੱਨੀ ਅਪ੍ਰੈਲ ਨੂੰ ਹੋਵੇਗੀ VOTING। ਇੱਕੀ ਸੂਬਿਆਂ ਦੀ ਇੱਕ ਸੌ ਦੋ ਸੀਟਾਂ ਦੇ ਲਈ ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ। ਲੋਕ ਸਭਾ ਚੋਣਾਂ ਦੇ ਨਤੀਜੇ ਚਾਰ ਜੂਨ ਨੂੰ ਹੋਣਗੇ ਇਕੱਠੇ ਘੋਸ਼ਿਤ। ਦੱਸ ਦਈਏ ਕਿ ਸੋਲਾਂ ਮਾਰਚ ਨੂੰ ਲੋਕ ਸਭਾ ਚੋਣਾਂ ਦੇ ਪੂਰੇ ਸ਼ੈਡਿਊਲ ਦਾ ਕੀਤਾ ਗਿਆ ਸੀ ਐਲਾਨ। rahul gandhi ਅਤੇ ਅਖਿਲੇਸ਼ ਯਾਦਵ ਨੇ ਗਾਜ਼ੀਆਬਾਦ ਵਿੱਚ ਕੀਤੀ ਸਾਂਝੀ ਪ੍ਰੈਸ ਕਾਨਫਰੰਸ। rahul gandhi ਨੇ ਕਿਹਾ ਕਿ ਪਾਰਟੀ ਕਹੇਗੀ ਤਾਂ ਅਮੇਠੀ ਦੇ ਵਿੱਚ ਚੋਣ ਜ਼ਰੂਰ ਲੜਾਂਗਾ। ਉੱਥੇ ਇਸ ਮੌਕੇ rahul gandhi ਨੇ ਪ੍ਰਧਾਨ ਮੰਤਰੀ ਮੋਦੀ ਦੇ ਸਾਧੇ ਨਿਸ਼ਾਨੇ, ਬੋਲੇ ਮੋਦੀ ਜੀ ਭ੍ਰਿਸ਼ਟਾਚਾਰ ਦੇ ਹਨ ਚੈਂਪੀਅਨ। rahul gandhi ਨੇ ਦਾਅਵਾ ਕੀਤਾ ਕਿ ਚਾਰ ਸੌ ਪਾਰ ਦਾ ਨਾਅਰਾ ਦੇਣ ਵਾਲੇ ਮੋਦੀ ਨੂੰ ਇਸ ਲੋਕ ਸਭਾ ਚੋਣਾਂ ਵਿੱਚ ਮਿਲਣਗੀਆਂ ਸਿਰਫ ਇੱਕ ਸੌ ਪੰਜਾਹ ਸੀਟਾਂ। ਹਾਈ ਟੈਸਟ ਤੋਂ ਆ ਰਹੀ ਹੈ ਸਾਨੂੰ report. Election commission of India ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਨੂੰ ਜਾਰੀ ਕੀਤਾ ਨੋਟਿਸ। ਆਦੇਸ਼ਾਂ ਵਿੱਚ ਚਾਰ ਚੋਣੀ ਪੋਸਟਾਂ ਹਟਾਉਣ ਦੇ ਦਿੱਤੇ ਨਿਰਦੇਸ਼। ਉੱਥੇ ਐਕਸ ਨੇ ਕਿਹਾ ਕਿ ਅਸੀਂ ਇਹਨਾਂ ਪੋਸਟਾਂ ਨੂੰ ਹਟਾ ਦੇਵਾਂਗੇ, ਲੇਕਿਨ ਅਸੀਂ ਇਸ ਐਕਸ਼ਨ ਦੇ ਨਾਲ ਸਹਿਮਤ ਨਹੀਂ ਹਾਂ ਕਿਉਂਕਿ ਇਹ ਅਭਿਵਿਅਕਤੀ ਦੀ ਆਜ਼ਾਦੀ ਦੇ ਉਲਟ ਹੈ। ਹਾਲਾਂਕਿ ਅਜੇ ਤੱਕ ਇਹ ਨਹੀਂ ਪਤਾ ਚੱਲ ਪਾਇਆ ਕਿ ਇਹ ਚਾਰ ਪੋਸਟ ਕਿਹੜੇ ਹਨ। ਪੰਜਾਬ ਹਰਿਆਣਾ ਦੇ Shambhu Border ਤੇ ਅੰਦੋਲਨ ਕਰ ਰਹੇ ਕਿਸਾਨਾਂ ਨੇ ਸ਼ੰਭੂ ਰੇਲਵੇ ਸਟੇਸ਼ਨ ਤੇ ਕੀਤਾ ਟਰੈਕ ਜਾਮ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਤੇ ਪੁਲਿਸ ਕਿਸਾਨਾਂ ਦੇ ਵਿੱਚ ਹੋਈ ਧੱਕਾ ਮੁੱਕੀ, ਮਗਰ ਕਿਸਾਨਾਂ ਨੇ ਬੈਰੀਕੇਡਿੰਗ ਤੋੜ ਦਿੱਤੀ ਅਤੇ ਟਰੈਕ ਤੇ ਬੈਠ ਗਏ। ਇਸ ਦੌਰਾਨ ਕਿਸਾਨਾਂ ਨੇ ਸਰਕਾਰ ਤੋਂ ਨੌਜਵਾਨ ਆਗੂ ਨਵਦੀਪ ਸਿੰਘ ਸਣੇ ਤਿੰਨ ਕਿਸਾਨਾਂ ਨੂੰ ਰਿਹਾ ਕਰਨ ਦੀ ਚੁੱਕੀ ਮੰਗ।
ਪੰਜਾਬ ਵਿੱਚ ਲੋਕ ਸਭਾ ਚੋਣਾਂ ਪ੍ਰਚਾਰ ਦੇ ਦੌਰਾਨ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅਤੇ ਵਿਧਾਇਕ ਦਾ ਕਿਸਾਨਾਂ ਨੇ ਕੀਤਾ ਤਿੱਖਾ ਵਿਰੋਧ। ਪ੍ਰਦਰਸ਼ਨ ਦੇ ਤਹਿਤ ਕਿਸਾਨ ਆਗੂਆਂ ਦੁਆਰਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕਰਮਜੀਤ ਅਨਮੋਲ ਅਤੇ ਵਿਧਾਇਕ ਅਮੋਲਕ ਸਿੰਘ ਨੂੰ ਦਿਖਾਏ ਕਾਲੇ ਝੰਡੇ। ਕਿਸਾਨਾਂ ਨੇ ਇਸ ਦੌਰਾਨ ਬੀਜੇਪੀ ਉਮੀਦਵਾਰਾਂ ਤੇ ਵੀ ਸਾਧੇ ਜੰਮ ਕੇ ਨਿਸ਼ਾਨੇ। ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਤੇ ਪਿੰਡ ਮੰਡਵਾਲਾ ਦੇ ਨਜ਼ਦੀਕ ਓਵਰਸਪੀਡ ਦੇ ਚੱਲਦੇ ਨੈਸ਼ਨਲ ਹਾਈਵੇ ਤੋਂ ਥੱਲੇ ਡਿੱਗੀ ਕਾਰ। ਇਸ ਹਾਦਸੇ ਵਿੱਚ ਚਾਲਕ ਗੰਭੀਰ ਰੂਪ ਦੇ ਨਾਲ ਜ਼ਖਮੀ, ਜਿਸ ਨੂੰ ਉਪਚਾਰ ਦੇ ਲਈ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਵਿੱਚ ਕਰਵਾਇਆ ਗਿਆ ਭਰਤੀ। ਪ੍ਰਤੱਖਦਰਸ਼ੀਆਂ ਦੇ ਮੁਤਾਬਿਕ ਹਾਦਸਾ ਜਿਸ ਸਮੇਂ ਹੋਇਆ, ਉਸ ਸਮੇਂ ਕਾਰ ਦੀ ਸਪੀਡ ਬਹੁਤ ਤੇਜ਼ ਸੀ, ਜਿਸ ਦੇ ਨਾਲ ਕਾਰ ਅਨਿਯੰਤਰਿਤ ਹੋ ਕੇ ਹਾਈਵੇ ਤੋਂ ਥੱਲੇ ਡਿੱਗ ਪਈ। ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ ਕਾਨੂੰਨੀ ਮਾਮਲਿਆਂ ਵਿੱਚ ਫਸਾਉਣ ਦੀ ਇੱਕ ਸਾਜ਼ਿਸ਼ ਦਾ ਹੋਇਆ ਖੁਲਾਸਾ। ਮਾਮਲਾ ਸਿੱਧੂ ਦੀ ਮਾਤਾ ਅਤੇ ਪਿੰਡ ਮੂਸਾ ਦੀ ਸਰਪੰਚ ਚਰਨ ਕੌਰ ਦੇ ਫਰਜ਼ੀ ਸਾਈਨ ਅਤੇ ਮੋਹਰ ਪ੍ਰਯੋਗ ਕਰਨ ਤੇ ਪੈਨਸ਼ਨ ਲਗਵਾਉਣ ਦੇ ਨਾਲ ਜੁੜਿਆ। ਸਰਪੰਚ ਦੇ ਪਤੀ ਬਲਕੌਰ ਸਿੰਘ ਦੀ ਸ਼ਿਕਾਇਤ ਤੇ ਮਾਨਸਾ ਦੇ ਥਾਣਾ ਸਿਟੀ ਦੋ ਵਿੱਚ ਅਗਿਆਤ ਲੋਕਾਂ ਤੇ ਦਰਜ ਕੀਤਾ ਗਿਆ ਕੇਸ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ ਯੂਟਿਊਬ ਤੇ ਟਾਈਪ ਕਰੋ sachkahoon Punjabi ਚੈਨਲ।